ਜੇ ਮੈਂ ਹੁੰਦਾ ਵਾਰਿਆ ਮਿੱਤਾ ਆਇੜਿਆਂ, ਹੇੜਾ ਚਲੈ ਮਜੀਠ ਜੋ ਉੱਪਰ ਅੰਗਾਰਾਂ। ਫਰੀਦਾ ਲੋੜੈ ਦਾਖ ਬਿਜੋਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਏ ਦਾ, ਪੈਦਾ ਲੋੜੈ ਪੱਟ। ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇ ਹੋ। ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਉ। ਭਿੱਜੋ ਸਿੱਜੋ ਕੰਬਲੀ ਅੱਲੇ ਬਰਸੋ ਮੇਉ, ਜਾਏ ਮਿਲਾ ਤਿਨਾ ਸੱਜਣਾ, ਟੁੱਟੋ ਨਾਹੀ ਨੇਉ। ਫਰੀਦਾ ਮੈਂ ਭੁਲਾਵਾ ਪੱਗਦਾ, ਮਤ ਮੈਲੀ ਹੋਏ ਜਾਈ। ਗਹਿਲਾ ਰੂਹ ਨਾ ਜਾਣਈ, ਸਿਰ ਪੇ ਮਿੱਟੀ ਖਾਈ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ। ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਫਰੀਦਾ ਰੋਟੀ ਮੇਰੀ ਕਾਠ ਗਈ, ਲਾਵਣ ਮੇਰੀ ਭੁੱਖ। ਜਿੰਨਾ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਰੁੱਖੇ ਸੁੱਖੇ ਖਾਏ ਕੈ, ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ, ਨਾ ਤਰਸਾਈ ਜਿਉ। ਅੱਜ ਨਾ ਸੁੱਤੀ ਕੰਤ ਸਿਉ, ਅੰਗ ਮੁੜੇ ਮੁੜ ਜਾਈ। ਜਾਏ ਪੁੱਛੋ ਸੁਹਾਗਣੀ, ਤੁਮ ਕਿਉ ਰੈਣ ਬਿਹਾਈ। ਸਹੁਰੈ ਢੋਈ ਨਾ ਲਹੈ, ਪੀਐ ਨਾਹੀ ਥਾਉ। ਪਿਰ ਬਾਤੜੀ ਨਾ ਪੁੱਛਈ, ਧੰਨ ਸੁਹਾਗਣ ਨਾਉ। ਸਹੁਰੈ ਪਈਐ ਕੰਤ ਕੀ, ਕੰਤ ਅਗੰਮ ਅਥਾਹੁ। ਨਾਨਕ ਸੋ ਸੁਹਾਗਣੀ, ਜੋ ਭਾਵੈ ਹਾਥੀ ਤੋਤੇ ਸੰਭਈ ਸੁੱਤੀ ਆਏ ਨ ਚਿੰਦ। ਫਰੀਦਾ ਰਹੀ ਸੋ ਬੇੜੀ ਹਿੰਗ ਦੀ, ਗਈ ਕਥੂਰੀ ਗੰਧ। ਜੋਬਨ ਜਾਂਦੇ ਨਾ ਡਰਾਂ, ਜੇ ਸਹਿ ਪ੍ਰੀਤ ਨ ਜਾਈ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ, ਸੁੱਕ ਗਈ ਕੁਮਲਾਈ। ਫਰੀਦਾ ਚਿੰਤ ਖਟੋਲਾ ਬਣ ਦੁਖ, ਬਿਰਹਿ ਬਿਛਾਵਣ ਲੀਫ। ਇਹੋ ਹਮਾਰਾ ਜੀਵਣਾ, ਤੋ ਸਾਹਿਬ ਸੱਚੇ ਬੀਖ। ਵਿਰਹਾ ਵਿਰਹਾ ਆਖੀਐ ਵਿਰਹਾ ਤੂੰ ਸੁਲਤਾਨ। ਫਰੀਦਾ ਜਿਤ ਤਨ ਬਿਰਹੁ ਨ ਉਪਜੈ, ਸੋ ਤਨ ਜਾਣ ਮਸਾਣ। ਫਰੀਦਾ ਏ ਵਿਸ ਗੰਦਲਾ ਧਰੀਆਂ ਖੰਡ ਲੈ ਬਾੜ। ਇਕ ਰਾਹੇ ਦੇ ਰਹਿ ਗਏ, ਇਕ ਰਾਧੇ ਗਏ ਉਜਾੜ। ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ। ਲੇਖਾ ਰੱਬ ਮੰਗੇਸੀਆ, ਤੂੰ ਆਹੋ ਕੀਰੇ ਕੰਮ। ਫਰੀਦਾ ਦਰ ਦਰਵਾਜੈ ਜਾਏ ਕੈ, ਕਿਉ ਡਿਠੋ ਘੜੀਆਲ। ਇਹੋ ਨੇ ਦੋਸਾਂ ਮਾਰੀਐ, ਹਮ ਦੋਸਾਂ ਦਾ ਕਿਆ ਹਾਲ। ਘੜੀਏ ਘੜੀਏ ਮਾਰੀਐ, ਪਹਿਰੀ ਲੈ ਸਜਾਈ। ਸੋਹੇੜਾ ਘੜੀਆਲ ਜੋ, ਦੁਖੀ ਰੈਣ ਵਿਆਈ। ਬੁੱਢਾ ਹੋਆ ਸੇਖ ਫਰੀਦ, ਕੰਬਣ ਲੱਗੀ ਦੇਹ। ਜੇ ਸੋ ਵਰਿਆ ਜੀਵਣਾ, ਵੀ ਤਨ ਹੋਸੀ ਖੇਉ। ਫਰੀਦਾ ਬਾਰ ਪਰਾਇਆ ਵੈਸਣਾ, ਸਾਈਂ ਮੁਝੈ ਨਾ ਦੇ। ਜੇ ਤੂੰ ਏ ਵੈ ਰਖਸੀ, ਜੀਉ ਸਰੀਰ ਹੋਲੇ। ਕੰਧ ਕੁਹਾੜਾ ਸਿਰ ਘੜਾ, ਬਣ ਕੈ ਸਰ ਲੋਹਾਰ। ਫਰੀਦਾ ਹਉ ਲੋੜੀ ਸੋ ਆਪਣਾ, ਤੂੰ ਲੋੜੈ ਅੰਗਿਆਰ।